ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ, 2 ਮੱਝਾਂ ਤੇ 2 ਗਾਵਾਂ। ਇੱਕ ਗਾਂ ਸੂਈ, ਬਾਕੀ ਸਾਰੀਆਂ ਗੱਭਣ ਨੇ। ਗੱਭਣ ਆਪਣੀਆਂ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ 2 ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ 2 ਟਾਈਮ ਚਵਾਈ ਕਰਾ ਲਓ ਤੇ ਪਾਸ ਕਰਾ ਲਓ, ਪਰ ਤਸੱਲੀ ਆਪਣੀ ਇੱਥੋਂ ਆਪ ਹੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਹਾਂਜੀ, ਕਿਰਪਾ ਮਾਲਕ ਦੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
98147 ਤੇ 99325।
ਠੀਕ ਹੈ ਜੀ।
ਹਾਂਜੀ।
ਅੱਜ ਹੈਗੀਆਂ ਵਾ ਆਪਣੇ ਕੋਲ 4 ਹਨਾ?
ਚਾਰ ਜੋ, ਹਾਂਜੀ।
ਪਹਿਲਾਂ ਗਾਵਾਂ ਵਿਖਾ ਦਈਏ, ਮੱਝਾਂ ਵਿਖਾ ਦਈਏ?
ਜਿੱਦਾਂ ਮਰਜ਼ੀ ਕਰ ਲਓ, ਸਾਰਾ ਦਿਖਾਉਣਾ ਹੀ ਹੈ ਮਾਲ।
ਪਹਿਲਾਂ ਚਲੋ ਗਾਵਾਂ ਹੀ ਵਿਖਾ ਦਿੰਦੇ ਹਾਂ ਅੱਜ। ਤੇ ਅੱਜ ਜਰਸੀਆਂ ਦਿਖਾ ਦਈਏ, ਜਿਹੜੀ ਪਹਿਲੇ ਨੰਬਰ ਤੇ ਜਿਹੜੀ ਜਰਸੀ ਆ।
ਇਹ ਸੂਣ ਵਾਲੀ ਜੋ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਚੰਗੀ ਜੰਮੀ ਪਲੀ ਆ ਉਤਰ ਹਨਾ?
ਹਾਂਜੀ, ਚੰਗੀ ਆ, ਦੇਖੋ ਢਿੱਲਾਂ ਹੀ ਕਿੰਨੀਆਂ ਜੇ ਇਹਦੇ।
ਇਹ ਹਵਾਨੇ 'ਚ ਢਿੱਲਾਂ ਵੀ ਕਾਫੀ ਆ ਤੇ ਬਾਕੀ ਇਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਅਜੇ ਚੰਗੀ ਭਰਨੀ ਆ।
ਹਾਂਜੀ। ਹਾਂਜੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੇਖੋ ਜੀ, ਗੱਭਣ ਹੈ, ਆਪਣੀ ਸੇਵਾ ਨਾਲ ਹੀ ਹੈ ਦੁੱਧ ਤੇ।
ਹਾਂਜੀ।
ਬਾਕੀ ਅੱਡੀ ਨੂੰ 14-15 ਕਿਲੋ ਆਂਦਾ, ਕੱਖ ਨਹੀਂ ਹੈ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਹੋਰ
ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਚੰਗਾ ਆ ਇਹਦਾ। ਚੰਗੀ ਜੰਮੀ ਪਲੀ ਆ ਉਤਰਾ, ਅਜੇ ਆ ਵੀ ਭਰਨੀ ਚੰਗੀ ਆ ਥੱਲਿਓਂ। ਦਿਨ ਅਜੇ ਜ਼ਰੂਰ ਕੋਈ ਹਫ਼ਤਾ ਅਜੇ ਲੈ ਜਾਊਗੀ। ਬਾਕੀ ਆ ਪਿੱਛੇ ਵੈਸੇ ਛਾਂਗਾਂ ਜੀਆਂ ਉਤਰਾ ਹੀ ਆ, ਉਹ ਬੜੀਆਂ ਉੱਪਰ ਹੀ ਆ।
ਉੱਪਰ ਨੇ ਬੜੀਆਂ ਵਾ। ਹਾਂਜੀ।
ਤੇ ਮੁੱਲ ਫਿਰ ਇਹਦਾ ਵੀਰ ਜੀ
ਮੁੱਲ ਦੇ ਦਈਏ ਵੱਛੀ 45,000 ਦੀ।
ਕਰ ਦਈਏ ਥੋੜਾ ਬਹੁਤਾ ਮਾਨ।
ਨਹੀਂ, ਵੱਛੀ ਚੰਗੀ ਜੋ।
ਹਾਂਜੀ।
ਕੋਈ ਹਜ਼ਾਰ ਘੱਟ ਕਰ ਲਓ ਕੋਈ ਨਾ।
ਕਿੰਨੇ ਦੀ? 44 ਦੀ?
ਹਾਂਜੀ।
ਹੋਰ ਕਰ ਦਈਏ
42,000 ਦੀ ਜੋ। ਹਾਂ ਨਾ, ਹੁਣ ਜ਼ਿਆਦਾ ਨਾ ਮੇਰਾ ਭਰਾ ਕੋ।
ਪੂਰੇ 40,000 ਦੀ।
ਉਹ ਨਹੀਂ, ਠੀਕ ਜੋ, ਮੰਨਿਆ ਕਰੋ ਗੱਲ।
ਜਾਣ ਤਾਂ ਕੁਛ ਨਹੀਂ ਹੁੰਦਾ, ਪੂਰੇ 40,000 ਦੀ ਜੱਸ ਨੂੰ ਕਰੋ ਤੇ ਦਈਏ ਵੀਰਾਂ ਨੂੰ ਵੈੜ।
ਚਲੋ ਠੀਕ ਹੈ ਜੀ।
ਤੇ ਹੁਣ ਆਹ ਜਿਹੜੀ ਸੂਈ ਸਵਾਈ ਜੇ,
ਬਾਕੀ ਵੱਛੀ ਵੇਖ ਲਓ ਹੈ ਕਿੱਦਾਂ ਦੀ, ਕਿੰਨੀ ਸੋਹਣੀ ਵੱਛੀ ਹੈ ਇਹਦੇ।
ਤੇ ਆਹ ਸੂਈ ਸਵਾਈ ਆ।
ਹਾਂਜੀ, ਇਹ ਸੂਈ ਜੋ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਹਫ਼ਤਾ ਹੀ ਲੱਗ ਹੋ ਗਿਆ ਸੂਈ ਨੂੰ।
ਬੱਚਾ ਕੀ ਇਹਦੇ ਮਗਰ?
ਬੱਚਾ ਇਹਦੇ ਮਗਰ ਵੱਛਾ ਜੋ।
ਆਹ ਬੱਚਾ ਜੇ ਇਹਦਾ, ਤਾਜ਼ਾ ਹੀ ਬੱਚਾ ਜੇ।
ਹਾਂਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕਰ ਗਈ ਤਿਆਰ ਏ?
ਦੁੱਧ ਇਹਦੇ ਕੋਲ 10-11 ਕਿਲੋ ਵੀ ਜੀ।
ਤੇ ਇਹ ਕਿੰਨਾ ਕੁ ਭਰੀ ਜਾਊਗੀ?
ਦੁੱਧ ਇਹਨੂੰ 14-15 ਕਿਲੋ ਕਹਿੰਦਾ, ਹਜੇ ਬਿਲਕੁਲ ਤਾਜ਼ੀ, ਤੁਹਾਨੂੰ ਪਤਾ ਇਹ ਠੰਡ ਠੁੰਡ ਵੀ ਥੋੜੀ ਵੱਧ ਆ ਇਹਦੇ ਕਰਕੇ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਆ ਵੀ ਜਦੋਂ ਇੱਕ ਵਾਰੀ ਧੁੱਪਾਂ ਧੱਪਾਂ ਲੱਗਣ ਲੱਗ ਪਈਆਂ, ਉਦੋਂ ਪਸ਼ੂਆਂ ਨੇ ਇੱਕ ਵਾਰੀ ਦੁੱਧ ਤੇ ਆਉਣਾ ਵਾ ਪੂਰਾ।
ਹਾਂਜੀ ਹਾਂਜੀ। ਉਹਦਾ ਪਿਛਲੇ ਘਰ ਵਾਲੇ ਤਾਂ 17-18 ਕਿਲੋ ਭਰਦੀ ਰਹੀ, ਹੁਣ ਵੇਖੋ ਆਪਣੀ ਸੇਵਾ ਨਾਲ ਹੀ ਆ ਗੱਲ ਤੇ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਜੇ ਸੂਈ ਨੂੰ ਥੋੜੇ ਦਿਨ ਹੋਏ ਆ।
ਹਾਂਜੀ।
ਇਹ ਵੀ ਉਤਨਾ ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ 'ਚ ਚੰਗੀ ਆ, ਬੇਲ ਚੰਗੀ ਹੈ ਇਹਦੀ।
ਪੂਰੀ ਵੱਡੀ ਜਰਸੀ ਇਹਦੇ।
ਬਾਕੀ ਇਹ ਆ ਵੀ ਥੱਲਿਓਂ ਚੰਗੀ ਆ ਉਤਰਾ। ਤੇ ਆਹ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਮੁੱਲ ਫਿਰ ਇਹਦਾ ਵੀਰ ਜੀ?
ਇਹ ਵੀ ਦੇ ਦਈਏ ਵੱਛੀ 45,000 ਦੀ।
45 ਦੀ?
ਹਾਂਜੀ।
ਕਰ ਦਈਏ ਥੋੜਾ ਬਹੁਤਾ ਮਾਨ ਇਹਦਾ ਵੀ।
ਵੱਛੀ ਦਾ ਬੋਡੀ weight ਵੇਖੋ ਕਿੰਨਾ ਹੈ।
ਚੰਗੀ ਆ ਉਤਰਾ ਚਲੋ।
ਹਾਂਜੀ, ਕੱਦ ਵੀ ਪੂਰਾ ਨਾਮ ਨੂੰ ਚੰਗੀ ਵੱਛੀ ਦੀ।
ਹਾਂਜੀ। ਕਿੰਨੇ ਦੀ ਜੱਸ ਨੋ ਕਰਨੀ ਆ?
ਉਹ ਠੀਕ ਜੋ, ਜ਼ਿਆਦਾ ਨਾ ਘੱਟ ਕਰਿਆ ਕਰੋ।
ਆਪ ਹੀ ਕਰ ਦੋ।
42,000 ਦੀ ਹੋਣੀ, ਹਾਂ ਨਾ, ਇਹ ਚੋਂ ਬਸ 100 ਰੁਪਇਆ ਛੋਟ ਹੀ ਹੋਣੀ।
ਜੋੜਾ ਹੀ ਰਲਾ ਦਈਏ ਨਹੀਂ ਤੇ 80,000 ਦਾ ਜੋੜਾ ਹੀ।
ਨਹੀਂ ਨਹੀਂ, ਉਹ ਨਹੀਂ ਮੰਨੋ ਗੱਲ, ਉਹ ਗੱਭਣ ਆ, ਇਹ ਸੂਈ ਆ, ਜਾਂਦਿਆਂ ਭਾਂਡੇ 'ਚ ਦੁੱਧ ਪੈਣਾ, ਕੀ ਕਰਦੇ ਨਹੀਂ ਨਹੀਂ, ਠੀਕ ਹੈ, 42 ਤੋਂ ਘੱਟ ਨਹੀਂ ਦੇਣੀ।
ਉਹ ਤਾਂ ਚਲੋ ਗੱਲ ਤੁਹਾਡੀ ਸਹੀ ਆ। ਜਾਂਦੇ ਕੋਈ ਵੀਰ ਜੋੜਾ ਹੀ ਲੈ ਜਾਊਗਾ, 80,000 ਦਾ ਜੋੜਾ ਦੇ ਦੇ, 40 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਹਨਾ।
ਸਾਨੂੰ ਜ਼ਿਆਦਾ ਨਹੀਂ ਖਰਾਬ ਕਰਦੇ।
ਨਹੀਂ ਨਹੀਂ, ਚੱਲਦਾ ਇੰਨਾ ਕਿਤੇ 1000 2000 ਦੀ ਕਿਹੜੀ ਇੱਧਰ ਉੱਧਰ ਗੱਲ ਹੁੰਦੀ ਆ।
ਹਾਂ, ਚਲੋ ਠੀਕ ਜੀ।
ਠੀਕ ਹੈ ਜੀ। ਤੇ ਹੁਣ ਆਹ ਝੋਟੀ ਆ ਗਈ ਜਿਹੜੀ ਗੋਲ ਸਿੰਗ ਦੀ ਝੋਟੀ ਆ, ਗੱਭਣਾ ਆ ਦੋਵੇਂ ਹਨਾ ਮੱਝਾਂ।
ਹਾਂਜੀ, ਝੋਟੀ ਹੈ ਬਹੁਤ ਟੌਪ ਦੀ ਤੇ ਪਤਲੀ ਚਮੜੀ ਦੀ ਝੋਟੀ। ਚੱਲ
ਇਹ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਆ 11 ਕਿਲੋ ਕੱਢਦੀ ਵੀਰ ਜੀ ਇਹ।
ਤੋਰ ਦੋ ਫਿਰ ਇਹਨੂੰ।
ਬਾਕੀ ਆਪਣੀ ਸੇਵਾ ਦਾ ਵਾ ਦੁੱਧ।
ਹਾਂਜੀ ਹਾਂਜੀ।
ਹਾਂਜੀ, ਗੱਬਣਾ ਦਾ ਤੱਕ ਨਾ ਹੁੰਦਾ ਦੁੱਧ।
ਗੱਭਣ ਪਸ਼ੂ ਦਾ ਦੁੱਧ ਜਿਹੜਾ ਅੰਦਾਜ਼ੇ ਨਾਲ ਹੀ ਹੁੰਦਾ ਵਾ।
ਹਾਂਜੀ, ਬਾਕੀ ਜਾਤ ਨਸਲ ਸਾਰਾ ਕੁਝ ਚੈੱਕ ਕਰੋ ਤੁਸੀਂ, ਪਤਲੀ ਚਮੜੀ ਦੀ ਝੋਟੀ ਆ।
ਆ ਥਣ ਦੇਖ ਸਕਦੇ ਜੇ ਤੇ ਇੱਕ ਵਾਰੀ।
ਹਾਂਜੀ, ਆ ਫੜ ਬੱਚਾ। ਬਾਕੀ ਕੱਲ ਸ਼ਾਮੀ ਮਾਲ ਆਇਆ ਜਾਂ ਜੀ ਨਹੀਂ ਲੱਗਾ ਮਾਲ ਦਾ।
ਠੀਕ ਹੈ ਜੀ।
ਹਾਂਜੀ, ਬਾਈ ਝੋਟੀ ਦੇਖੋ ਕਿੰਨੀ ਆ ਗਈ। ਇਹ ਅਜੇ ਨਹੀਂ ਸੁਣਦੀ ਹਫਤਾ, ਅਜੇ ਤੇ ਸ਼ਾਇਦ ਹੋਣ ਡਿਆ। ਉਹ ਨਹੀਂ
ਅਜੇ ਹਫਤਾ ਲੈ ਜਾਣਾ ਇਹਨੇ। ਬਾਕੀ ਚੰਗੀ ਜੰਮੀ ਪਲੀ ਆ। ਆ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੇ ਦੇਖ ਸਕਦੇ ਹੋ। ਤਰ੍ਹਾਂ ਵੀਰ ਜੀ ਥਣ ਓਕੇ ਇਹਦੇ ਸਾਰੇ?
ਹਾਂ, ਓਕੇ ਵੀਰ ਜੀ, ਤਸੱਲੀ ਕਰਕੇ ਖੜਨ ਤੇ ਜਿੰਨੇ ਪੈਸੇ ਖਰਚਣੇ ਉਹਦਾ ਹੱਕ ਬਣਦਾ ਜੀ।
ਠੀਕ ਹੈ। ਠੀਕ ਹੈ।
ਅਸੀਂ ਹੁਣ ਰੁਪਈਏ ਲਾਏ, ਆਪਣੀ ਤਸੱਲੀ ਕਰਕੇ ਲਿਆਂਦੇ।
ਪਤਾ ਕਈ ਵਾਰੀ ਮੱਝਾਂ ਥੋੜਾ ਕਈ ਵਾਰੀ ਥਣ ਕਈ ਲੰਮਾ ਰੱਖ ਲੈਂਦੀਆਂ ਵਾ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ 75,000 ਦੀ ਹੋਣੀ ਹੈ ਹੁਣ, ਇਹਨਾਂ ਚੋਂ ਘੱਟ ਨਾ ਕਰਿਓ ਪੈਸੇ।
ਅੱਛਾ।
ਉਹਦਾ ਮੰਗਣ ਨੂੰ ਮੈਂ 90 ਵੀ ਮੰਗ ਸਕਦਾ, ਜਿੱਦਾਂ ਦੀ ਮਹੀਂ, ਸਿੰਗ ਸੁੰਗ ਛੋਟਾ।
ਥੋੜੀ ਬਹੁਤੀ ਥੋੜੀ ਬਹੁਤੀ ਛੋਟ ਕਰ ਦਈਏ।
ਨਹੀਂ, ਠੀਕ ਜੇ ਬਿਲਕੁਲ। ਚੀਜ਼ ਵੇਖੋ ਨਾ ਵੀ ਕੀ ਆ, ਪਤਲੀ ਚਮੜੀ ਦੀ ਝੋਟੀ ਆ।
ਦੋ ਤਿੰਨ ਦੋ ਕੁ ਹਜ਼ਾਰ ਕੋਈ 73 ਦੀ ਦੇ ਦਈਏ।
ਨਹੀਂ, ਠੀਕ ਜੋ ਹੁਣ।
72 ਦੀ ਜਾਂਦੀ ਆ ਨਹੀਂ ਤੇ ਜੱਸ ਨੌ ਹੀ ਕਰ ਦੋ, ਜੱਸ ਨੌ ਹੀ 72,000 ਦੀ।
ਲੈ ਚਲੋ ਕੋਈ ਗੱਲ ਨਹੀਂ, ਇਹ ਚੋਂ ਛੋਟ ਹੀ ਹੋਣੀ ਮੇਰਾ ਭਰਾ, ਹੁਣ ਜ਼ਿਆਦਾ ਨਾ ਕੋਈ ਆਖੇ।
ਠੀਕ ਹੈ ਜੀ, 72,000।
ਹਾਂਜੀ, ਇੰਨੇ ਭਾਅ ਕੇ ਦੇ ਉਹਨੇ ਹੋਣੇ, ਤੁਹਾਨੂੰ ਪਤਾ ਹੀ ਆ ਇਹਦੇ।
ਹਾਂਜੀ ਹਾਂਜੀ। ਤੇ ਹੁਣ ਇੱਕ ਆ ਵੀ ਗੱਭਣ ਹੀ ਆ ਗਈ ਆ। ਤੋਰ ਦੇ ਕਰੀਏ ਵੀ।
ਖੋਲ ਪੁੱਤ।
ਹੈਗੀ ਸੇਮ ਉਹਦੇ ਵਰਗੀ, ਬਸ ਇਹਨਾਂ ਦੇ ਸਿੰਗਾਂ ਦਾ ਹੀ ਫਰਕ ਆ
ਸਿੰਘ ਥੋੜਾ ਜਿਹਾ, ਹਾਂਜੀ, ਖੁੱਲਾ ਲੈ।
ਤੇ ਜਾਂ ਸੂਏ ਦਾ ਫਰਕ ਹੋਊਗਾ। ਇੰਨੇ ਹੋਏ ਜੇ ਕੋਈ 2-4 ਦਿਨ ਚ ਲੈ ਜਾਣੇ ਸੂਣ ਚ। ਲੈ ਜਾ। ਇਹ ਥੋੜੀ ਜਿਹੀ ਇਹ ਵੀ ਸਾਂਭਣ ਵਾਲੀ ਆ ਜਿਹੜਾ ਕੋਈ ਵੀ।
ਇਹ ਹਰਪ੍ਰੀਤ ਦੀ ਚੱਕਰੀ ਕੋਈ ਨਹੀਂ, ਖਲ ਦੀ ਬੋਰੀ ਖਾ ਗਈ, ਦੇਖੋ ਮਹੀਂ ਵੇਖਾਂ।
ਹਾਂਜੀ ਹਾਂਜੀ,
ਹਾਂਜੀ, ਪਤਲੀ ਚਮੜੀ ਦੀ ਮਹੀਂ, ਕਾਗਜ਼ ਵਰਗੀ ਮਹੀਂ।
ਆਹ ਥੱਲਿਓਂ ਦੇਖ ਸਕਦੇ ਚੈੱਕ ਕਰੀਏ ਵੀ। ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ। ਆਹ ਦੇਖ ਸਕਦੇ ਥਣ ਵੀ ਅਜੇ ਚੰਗੀ ਭਰ ਜੂਗੀ ਥੱਲਿਓਂ।
ਹਾਂਜੀ ਹਾਂਜੀ।
ਤੇ ਇਹ ਉਤਰਾ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵਿੱਚ ਹੀ ਗੱਭਣ ਆਇਆ ਆਪਣੀ ਤੱਕ ਨੇ, ਆਪਾਂ ਵੀ ਲਈਆਂ ਹੁੰਦੀਆਂ ਨੇ।
ਹਾਂਜੀ,
ਬਾਕੀ ਐਡੀ ਮਹੀਂ ਨੂੰ 9-10 ਕਿਲੋ ਦੁੱਧ ਆਂਦਾ ਕੱਖ ਨਹੀਂ, ਸੇਵਾ ਵਾਲੀ ਗੱਲ ਸਾਰੀ।
ਤੇ ਇਹਦਾ ਮੁੱਲ ਫਿਰ ਆਪ ਹੀ ਜਾਇਜ਼ ਜਿਹਾ ਕਰ ਦਿਓ।
70,000 ਦੀ ਵਿੱਚ ਹੀ ਦੇਣੀ ਮੱਝ, ਮੰਨੋ ਗੱਲ ਤੇ
70 ਦੀ ਨਹੀਂ, ਹੋਰ ਥੱਲੇ ਕਰਨੀ ਪੈਣੀ। ਕਰ ਦਈਏ ਥੋੜੀ ਜਿਹੀ ਥੱਲੇ।
65,000 ਦੀ ਜੋ ਹਾਂ ਨਾ।
ਚਲੋ ਠੀਕ ਹੈ, ਬਾਕੀ ਚਲੋ ਛੋਟ ਛਾਟ ਮੌਕੇ ਤੇ ਹੋ ਜਾਊਗੀ।
ਹਾਂਜੀ ਹਾਂਜੀ, ਬਾਕੀ ਪਤਲੀ ਚਮੜੀ ਦੀ ਝੋਟੀ ਹੈ।
ਠੀਕ ਹੈ ਜੀ।
ਹਾਂਜੀ, ਝੋਟੀ ਇਹ ਵੀ ਦੂਜਾ ਸੂਆ, ਸਿਰਫ ਸਿੰਗ ਥੋੜਾ ਖੁੱਲਾ ਕਰ ਗਈ ਆ।
ਤੇ ਬਾਕੀ ਹਾਂਜੀ ਹਾਂਜੀ, ਤੇ ਬਾਕੀ ਕੋਈ ਤਸੱਲੀ ਕਰਕੇ ਲੈ ਜਾਣਾ ਤੁਹਾਡੇ ਘਰੋਂ ਤੇ ਪਾਸ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਲੈ ਜਾ।
ਹਾਂਜੀ, ਨਵੇਂ ਡੰਗਰ ਨੇ। ਹਾਂਜੀ, ਸੂਈ ਜਿਹੜੀ ਉਹਨੂੰ ਚੋ ਕੇ ਖੜਨਾ, ਜਿਹੜੀਆਂ ਗੱਭਣਾ ਆਪਣੀ ਤਸੱਲੀ ਕਰਕੇ ਖੜਨਾ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ।